ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਕੀ ਹੈ ਜੀ ਤੁਹਾਡਾ?
ਭੁਪਿੰਦਰ ਕੌਰ ਬੱਦਨ।
ਛੱਡੋ ਛੱਡੋ ਛੱਡ ਦੋ ਜੀ,
ਹਾਂਜੀ, ਤੇ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਮਿੱਡੇ ਮੀਲ ਵਾਲੇ ਸਾਡੇ ਸਭ ਤੋਂ ਹੀ ਦੁਖੀ ਆ ਵੀ ਉਹਨਾਂ ਦੀ ਤਨਖਾਹ ਨਹੀਂ ਵਧੀ।
ਛੱਡੋ ਛੱਡੋ ਛੱਡ ਦੋ ਛੱਡ ਦੋ ਭਈਆ।
ਪੰਜ ਸਾਲ ਹੋ ਗਏ ਭਗਵੰਤ ਮਾਨ ਨੂੰ ਸਰਕਾਰ ਦੀ ਨੂੰ, ਵੀ ਉਹਨੇ ਸਾਡੀ ਪੰਜ ਸਾਲ ਹੋ ਗਏ ਤਿੰਨ ਹਜ਼ਾਰ ਤੇ ਬੈਠੇ ਆ ਅਸੀਂ, ਸਾਡੀ ਇਹਨਾਂ ਨੇ ਤਨਖਾਹ ਨਹੀਂ ਵਧਾਈ। ਅਸੀਂ ਰੈਲੀਆਂ ਵੀ ਕੱਢੀਆਂ, ਧਰਨੇ ਵੀ ਲਾਏ ਆ, ਕਿੱਥੇ ਕਿੱਥੇ ਅਸੀਂ ਗਏ ਆ, ਸਭ ਧਰਨੇ ਲਾਏ, ਪਰ ਸਾਡਾ ਇਹਨਾਂ ਨੇ ਕੁਛ ਨਹੀਂ ਸੋਚਿਆ ਹੈਗਾ। ਭਗਵੰਤ ਮਾਨ ਨੇ ਜੇ ਸਰਕਾਰ ਬਣਾਉਣਾ ਚਾਹੁੰਦਾ ਆ, ਸਾਨੂੰ ਪੱਕੇ ਕਰੇ, ਸਾਡੀਆਂ ਤਨਖਾਹਾਂ ਵਧਾਵੇ, ਦਸ ਤੋਂ ਵੀਹ ਹਜ਼ਾਰ, ਛੱਬੀ ਹਜ਼ਾਰ ਤਨਖਾਹ ਕਰੇ। ਹਾਂ, ਉਹਨੇ ਬੋਲਣਾ ਨਹੀਂ, ਉਹਨੇ ਸਾਡੀ ਗੱਲ ਨਹੀਂ ਸੁਣੀ। ਪੰਜ ਸਾਲ ਉਹਨੇ ਸਾਡੀ ਨਹੀਂ ਗੱਲ ਸੁਣੀ, ਨਾ ਉਹਨੇ ਸੁਣਨੀ ਆ।
ਆਇਆ ਹੀ ਹੁਣ ਤੋਂ
ਪੰਜ ਸਾਲ ਹੋ ਗਏ ਆ ਨਾ, ਹੁਣ ਸਾਨੂੰ ਉਹਨੇ ਦਿਖਾਇਆ ਆਪਣਾ ਮੂੰਹ? ਨਹੀਂ ਦਿਖਾਇਆ।
ਅੱਜ ਭਗਵੰਤ ਮਾਨ ਆਇਆ ਵਾ, ਉਹਨੂੰ ਮਿਲਣ ਨਹੀਂ ਗਏ ਤੁਸੀਂ? ਤੁਹਾਡੀ ਮੀਟਿੰਗ ਹੋਈ?
ਅਸੀਂ ਨਹੀਂ ਗਏ, ਸਾਨੂੰ ਤਾਂ ਲੈ ਕੇ ਨਹੀਂ ਗਏ।
ਹਾਂ, ਜਿਹੜੇ ਪੁਲਿਸ ਤੁਸੀਂ ਜਿਹੜਾ ਪ੍ਰਦਰਸ਼ਨ ਕਰ ਰਹੇ ਸੀ ਅਹ, ਸ਼ਾਂਤਪੂਰਵਕ ਕਰ ਰਹੇ ਸੀਗੇ ਹੂੰ, ਤੇ ਅੱਗੇ ਕਿਉਂ ਨਹੀਂ ਜਾਣ ਦੇ ਤੁਹਾਨੂੰ?
ਹਾਂਜੀ, ਨਹੀਂ ਅੱਗੇ ਵੀ ਸਾਨੂੰ ਉੱਥੇ ਭਗਵੰਤ ਨੂੰ ਮਿਲਾਉਂਦੇ ਸਾਨੂੰ। ਅੱਜ ਅਸੀਂ ਅੱਜ ਕਰਦੇ ਸਾਰੇ ਸਾਰੇ ਅਸੀਂ ਕਹਿੰਦੇ
ਹੂੰ
ਪੁਲਿਸ ਵਾਲੇ ਪਹਿਲੇ
ਕਹਿੰਦੇ ਵੀ ਸਾਨੂੰ ਕਿਉਂ ਸਾਨੂੰ ਪਿੱਛੇ ਛੱਡਿਆ ਹੈ, ਕਿਉਂ ਛੱਡਿਆ ਸਾਨੂੰ ਪਿੱਛੇ?
ਹੂੰ
ਸਾਡੇ ਹੱਕ, ਸਾਨੂੰ ਹੱਕ ਦਵਾਓ। ਹੁਣ ਇਹ ਆ ਭਗਵੰਤ ਮਾਨ ਦੀ ਗੱਲ ਮੈਂ ਇਹ ਕਹਿਣ ਲੱਗੀ ਆ, ਜੇ ਭਗਵੰਤ ਮਾਨ ਨੇ ਸਰਕਾਰ ਬਣਾਉਣੀ ਆ ਨਾ, ਤਾਂ ਸਾਡੀ ਛੱਬੀ ਹਜ਼ਾਰ ਰੁਪਈਆ ਤਨਖਾਹ ਵਧਾਵੇ ਤਾਂ ਅਸੀਂ ਵੋਟ ਪਾਵਾਂਗੇ
ਅਸੀਂ ਮਿਹਨਤ ਕਰਦੇ, ਮਿਹਨਤ
ਜਿੱਦਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਮੁੜ ਇਲੈਕਸ਼ਨ ਹੋਣੇ ਆ, ਤੇ ਤੁਸੀਂ ਆਮ ਆਦਮੀ ਜਿਹੜੇ ਆਮ ਆਦਮੀ ਪਾਰਟੀ ਕਹਿੰਦੇ ਅਸੀਂ ਦੁਬਾਰਾ ਫੇਰ ਜਿੱਤਾਂਗੇ, ਤੇ ਤੁਸੀਂ ਦੁਬਾਰਾ ਫੇਰ ਜੇ ਤੁਹਾਡੀ ਮੰਗ ਇੱਕ ਛੋਟੀ ਜਿਹੀ ਪੂਰੀ ਹੋ ਜਾਂਦੀ ਹੈ, ਕਿੰਨੇ ਟਾਈਮ ਤੋਂ ਤੁਸੀਂ ਇਸ ਮੰਗਾਂ ਦੇ ਵਿੱਚ ਬੈਠੇ ਹੋਏ ਹੋ?
ਸਤਾਈ ਵਿੱਚ। ਹਾਂਜੀ, ਜੇ ਆਮ ਆਦਮੀ, ਹਾਂਜੀ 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 ਸਾਨੂੰ ਹੋ ਗਏ, ਸਾਨੂੰ ਤਾਂ ਚਾਰ ਸਾਲ ਹੋ ਗਏ ਇੱਥੇ,
ਸਾਨੂੰ ਚਾਰ ਸਾਲ ਹੋ ਗਏ ਆ, ਕੁਛ ਵੀ ਨਹੀਂ ਕੀਤਾ ਇਹਨੇ ਅਸੀਂ।
ਅੱਛਾ, ਜਿੱਦਾਂ ਕਿ ਹੁਣ ਅ, ਕੁਛ ਟਾਈਮ
ਕੁਛ ਵੀ ਨਹੀਂ ਇਹਨੇ ਕੀਤਾ, ਕਦੀ ਖਬਰ ਹੀ ਨਹੀਂ ਆਈ ਸਾਡੀ,
ਹੂੰ
ਸਾਨੂੰ ਤਾਂ ਜਿੱਦਾਂ ਹੁੰਦਾ ਹੀ ਨਹੀਂ ਅਸੀਂ ਦੁਨੀਆ ਦੇ
ਖਬਰ ਹੀ ਨਹੀਂ ਆਈ ਸਾਡੀ। ਹਾਂ,
ਜਦੋਂ ਸਰਕਾਰ ਬਣਨੀ ਸੀਗੀ ਉਦੋਂ ਕਹਿੰਦੇ ਸੀ ਅਸੀਂ
ਤੇ।
ਸਰਕਾਰ ਬਣਨੀ ਸੀ, ਵੋਟਾਂ ਲੈ ਲਈਆਂ, ਚਲੋ
ਤੁਹਾਡੀ ਤਨਖਾਹ ਦੁੱਗਣੀ ਕਰਾਂਗੇ,
ਨਹੀਂ, ਸਾਨੂੰ ਹਜ਼ਾਰ
ਨਹੀਂ, ਹੁਣ ਦੁਬਾਰਾ ਫੇਰ ਹੁਣ
ਵੀ ਰੁਪਈਆ ਵਾਧਾ ਨਹੀਂ
ਨਹੀਂ
ਹੁਣ
ਕੀਤਾ
ਦੁਬਾਰਾ
ਦੁਬਾਰਾ
ਸਰਕਾਰ
ਦੁਬਾਰਾ
ਇਹ ਆ, ਜੇ ਸਾਡੀ ਸੈਲਰੀ ਵਧਾਊਗਾ, ਛੱਬੀ
ਸੈਲਰੀ ਵਧਾਊਗਾ ਫੇਰ ਹੀ।
ਪੱਕੇ ਕਰੇ ਨਾਲੇ
ਹਜ਼ਾਰ ਕਰੂਗਾ, ਪੱਕੇ ਕਰੂਗਾ ਮਿੱਡੇ ਮੀਲ ਵਾਲਿਆਂ ਨੂੰ, ਫੇਰ ਅਸੀਂ ਵੋਟਾਂ ਹੱਕ ਵਿੱਚ
ਫੇਰ ਸਾਰੀਆਂ ਵੋਟਾਂ ਆਣਗੀਆਂ, ਨਹੀਂ ਤਾਂ ਨਹੀਂ।
ਨਹੀਂ, ਜਿੱਦਾਂ ਤੁਸੀਂ ਮੈਂ ਤੁਹਾਨੂੰ ਕਹਿ ਰਿਹਾ ਵਾਂ, ਕੁਝ ਸਮੇਂ ਬਾਅਦ ਜਿਹੜਾ ਕੋਡ ਆਫ ਕੰਡਕਟ ਲੱਗ ਜਾਣਾ ਵਾ, ਜੇ ਤੁਹਾਨੂੰ ਇਹਨਾਂ ਨੇ ਪੱਕੇ ਕਰ ਦਿੱਤਾ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਦੁਬਾਰਾ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਂਗੇ?
ਦਵਾਂਗੇ। ਹਾਂਜੀ,
ਫੇਰ ਚੁਣਾਂਗੇ ਅਸੀਂ ਚੱਲ ਹਾਂ।
ਫੇਰ ਚੁਣਾਂਗੇ ਜੇ ਸਾਡੀ ਤਨਖਾਹ ਵੋਟਾਂ ਤੋਂ ਪਹਿਲਾਂ, ਵੋਟਾਂ ਤੋਂ ਪਹਿਲਾਂ
ਵੋਟਾਂ ਤੋਂ ਪਹਿਲਾਂ ਹੋਣੀ ਚਾਹੀਦੀ।
ਵੋਟਾਂ ਤੋਂ ਪਹਿਲਾਂ ਚੁਣੇ।
ਸਾਡੀ ਤਨਖਾਹ ਵਧਣੀ ਚਾਹੀਦੀ ਹੈ, ਫੇਰ ਪਾਉਣੀ ਆ।
ਇਹ ਪਾਵਾਂਗੇ
ਨਹੀਂ ਸਾਡੀ
ਹਾਂਜੀ
ਨਹੀਂ, ਚਾਰ ਸਾਲ ਦਾ ਜਿਹੜਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਉਹ ਮਾਇਨੇ ਨਹੀਂ ਰੱਖਦਾ ਕਿ ਦੋ ਦਿਨ ਮਹੀਨੇ ਵਿੱਚ ਤੁਹਾਨੂੰ ਪੱਕਾ ਕਰਦਾ, ਉਹ ਮਾਇਨੇ ਰੱਖਦਾ ਤੁਹਾਡੇ ਲਈ, ਨਾ?
ਹਾਂਜੀ, ਰੱਖ ਦਿਓ ਦੋ ਮਹੀਨੇ, ਤੁਸੀਂ ਮਹੀਨੇ ਦੇ ਵਿੱਚ ਰੱਖੋ।
ਸਰ ਪਹਿਲਾਂ ਹੀ ਕਿ- ਨਹੀਂ ਨਹੀਂ ਚਾ ਇੱਕ ਮਿੰਟ, ਇੱਕ ਮਿੰਟ, ਮੋਰੇ ਗੱਲ
ਇਹ
ਇਹ ਬਹੁਤ
ਕਰਾਉਣ ਚਾਹੇ।
ਕਿਉਂ ਕੀ ਗੱਲ ਆ, ਅਸੀਂ ਜਾ ਨਹੀਂ ਸਕਦੇ ਉੱਥੇ?
ਵੋਟਾਂ ਲੈਣ ਵਾਸਤੇ ਭਾਜੀ, ਵੋਟਾਂ ਲੈਣ ਵਾਸਤੇ ਸਾਡੇ ਪੈਰੀ ਹੱਥ
ਵੋਟਾਂ ਲੈਣ ਵਾਸਤੇ
ਤੁਸੀਂ ਟਾਈਮ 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 ਵੀ ਲੈ ਸਕਦੇ ਹੋ, ਕਦੀ ਮਿਲਣ ਦੀ ਕੋਸ਼ਿਸ਼ ਹੋਈ
ਲਗਾਉਂਦੇ ਆ।
ਮੇਰੀ ਮੇਰੀ ਗੱਲ ਸੁਣੋ ਭਾਜੀ, ਜਦੋਂ ਵੋਟ ਲੈਂਦੀ ਆ ਸਾਰੇ ਘਰਾਂ 'ਚ ਜਾ ਕੇ ਹੱਥ ਜੋੜ ਕੇ ਕਹਿੰਦੇ ਆ ਕਿ ਸਾਨੂੰ ਵੋਟ ਦਿਓ, ਅਸੀਂ ਸਾਰੇ ਕੰਮ ਕਰਾਵਾਂਗੇ।
ਹੈ?
ਫਿਰ ਜਦੋਂ ਵੋਟਾਂ ਲੈ ਲੈਂਦੇ, ਸਾਰਾ ਕੁਝ ਹੋ ਜਾਂਦਾ, ਫਿਰ ਕੋਈ ਕਿਸੇ ਵੱਲ ਦੇਖਦਾ ਹੀ ਨਹੀਂ ਹੈ, ਫਿਰ ਦੇਖਦਾ ਹੀ ਨਹੀਂ ਹੈ।
ਮੇਰੀ ਗੱਲ ਸੁਣੋ, ਆਂਗਣਵਾੜੀ ਵਾਲੇ ਆਂਗਣਵਾੜੀ ਵਾਲੇ ਆਂਗਣਵਾੜੀ ਵਾਲਿਆਂ ਦੀ ਕਿੰਨੀ ਤਨਖਾਹ ਸਰਕਾਰ ਨੇ ਵਧਾਤੀ? ਕੀ ਉਹਨਾਂ ਦੇ ਚਾਰ ਬੱਚੇ ਹੁੰਦੇ? ਸਾਡੇ ਕੋਲ ਦੋ ਸੌ ਬੱਚਾ ਇਸ ਟਾਈਮ ਹੈਗਾ ਸਕੂਲ ਦੇ ਵਿੱਚ ਔਰ ਸਾਡੇ ਲਈ ਇੱਕ ਸੌ ਰੁਪਈਆ ਦਿਹਾੜੀ ਲਾਈ ਸਰਕਾਰ ਨੇ ਆਂਗਣਵਾੜੀ ਵਾਸਤੇ।
ਸਾਡਾ ਸਾਢੇ ਚਾਰ ਸਾਡਾ ਚਾਰ ਸੌ ਪੌਣੇ ਚਾਰ ਸੌ ਬੱਚਾ ਸਾਡੇ ਸਕੂਲ ਚ
ਕੁਛ ਕਰਦੀਆਂ ਨਾ ਵਾਸਤਾ ਉਹ। ਵੋਟਾਂ ਦੇ ਪੈਸੇ ਦਿੰਦੇ ਆ, ਉਦੋਂ ਖਾਣਾ ਬਣਾਈਦਾ ਉਦੋਂ ਵੀ ਸੌ ਰੁਪਈਆ ਦਿੰਦੇ ਆ।
ਦਿੰਦੇ ਨਹੀਂ, ਸਾਨੂੰ ਦਿੰਦੇ ਨਹੀਂ।
ਤਮਾਮ ਇੰਨਾ ਕਿੰਨਾ ਬੰਦਾ
ਜਿੰਨਾ ਚਿਰ ਬੱਚਾ ਨਾ ਰੋਵੇ, ਮਾਂ ਦੁੱਧ ਨਹੀਂ ਦਿੰਦੀ। ਜਿੰਨਾ ਚਿਰ ਅਸੀਂ ਬੋਲਾਂਗੇ ਨਾ ਤਾਂ ਸਾਡਾ ਕਿਹਨੇ ਸੁਣਨੀ ਆ? ਸਾਡੀ ਕਿਸੇ ਨੇ ਨਹੀਂ ਸੁਣਨੀ।
ਛੁੱਟੀ ਹੋਣ ਵਾਲੀ ਸੀ, ਸਾਨੂੰ ਕੋਈ ਛੁੱਟੀ ਨਹੀਂ ਦਿੱਤੀ ਗਈ। ਅਸੀਂ ਵੀ ਕਾਹਦਾ ਆਪਣੇ ਆਪਣੇ ਕੋਲ ਉਹਨਾਂ ਨੂੰ ਦਿਹਾੜੀ ਦਿੱਤੀ ਆ।
ਤੁਸੀਂ ਵੀ ਆਸ਼ਾ ਵਰਕਰ ਹੀ ਹੋ?
ਮਿਡ ਡੇ ਮੀਲ ਚ ਆਪਾਂ ਅਸੀਂ ਆਪਣੀਆਂ ਛੁੱਟੀਆਂ ਦੇ ਪੈਸੇ ਆਪਣੇ ਕੋਲ ਸਾਨੂੰ ਦੇਣੇ ਪੈਂਦੇ ਆ।
ਸਾਨੂੰ ਸਾਡੀਆਂ ਸਾਰੇ ਦਸ
ਕੀ ਗੱਲ, ਪ੍ਰੈਗਨੈਂਸੀ ਵਾਲਿਆਂ ਨੂੰ ਚਾਹੀਦੀ ਆ ਛੁੱਟੀ?
ਸਾਰੀ ਛੁੱਟੀ ਉਹ ਕਹਿੰਦੇ ਹੈ ਹੀ ਨਹੀਂ ਤੁਹਾਡੀ ਛੁੱਟੀ।
ਸਾਨੂੰ ਕੋਈ ਛੁੱਟੀ ਨਹੀਂ ਦਿੱਤੀ ਜਾਂਦੀ ਹੈਗੀ। ਆਹ ਹੁਣ ਵੀ ਸਾਨੂੰ ਸਰ ਕਹਿੰਦੇ ਤੁਸੀਂ ਆਪਣੇ ਦਿਹਾੜੀ ਤੇ ਜਾਣਾ ਵਾ।
ਕਹਿਣ ਤੋਂ ਭਾਵ ਹੈ ਕਿ ਮਾਣ ਭੱਤਾ ਜਿਹੜਾ ਮਿਲੇ ਪੂਰਾ ਤੁਹਾਨੂੰ।
ਸਾਨੂੰ ਕੋਈ ਛੁੱਟੀ ਨਹੀਂ ਦਿੱਤੀ। ਕੋਈ ਨਾ ਕੋਈ ਬਿਮਾਰ, ਕੋਈ ਬੱਚਾ, ਸਾਨੂੰ ਕੋਈ ਛੁੱਟੀ ਨਹੀਂ ਦਿੰਦੇ ਹੈਗੇ।
ਕਿੰਨਾ ਕੁ ਮੰਗਦੇ ਹੋ, ਕਿੰਨੀ ਕੁ ਡਿਮਾਂਡ?
ਸਾਨੂੰ ਜਾਣਾ ਹੀ ਪੈਂਦਾ ਵਾ ਸਕੂਲ।
ਹੁਣ ਕੀ ਮੰਗ ਹੈਗੀ ਤੁਹਾਡੇ ਕੋਲ?
ਸਾਡੀ ਮੰਗ ਹੈ ਕਿ ਸਾਡੀ ਤਨਖਾਹ ਵਧਾਓ, ਸਾਨੂੰ ਪੱਕੇ ਕਰੋ।
ਹੁਣ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ?
ਸੌ ਰੁਪਏ ਵਿੱਚੋਂ ਕੀ ਬਣਦਾ? ਕੁਛ ਨਹੀਂ ਹਲੇ ਕਰਨ ਜਾਣ ਦਿੱਤਾ ਜਾ ਰਿਹਾ।
ਕੀ ਤੁਹਾਡਾ ਨਾਮ ਹੈ, ਕੀ ਡੈਜ਼ਿਗਨੇਸ਼ਨ ਹੈ?
ਮੇਰਾ ਨਾਮ ਪ੍ਰਵੀਨ ਹੈ ਤੇ ਮੈਂ ਮਿਡ ਡੇ ਮੀਲ ਵਰਕਰ ਤੋਂ ਕੰਮ ਕਰਦੀ ਹਾਂ, ਬਸਤੀ ਸ਼ੇਖ ਤੋਂ।
ਅੱਜ ਜਿਹੜਾ ਧਰਨਾ ਅ, ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਦੱਸ ਦਿਓ ਥੋੜਾ ਜਿਹਾ ਬਰੀਫ ਕਰਕੇ।
ਹਾਂਜੀ, ਜੋ ਕਿ ਅੱਜ ਧਰਨਾ ਕੀਤਾ ਜਾ ਰਿਹਾ ਕਿ ਇਹੀ ਕਿ ਤਨਖਾਹਾਂ ਵਧਾਉਣ ਸਾਡੀਆਂ, ਕਿਉਂਕਿ ਸਾਨੂੰ ਸੋਲਾਂ ਸਾਲ ਹੋ ਗਏ ਆ, ਸੋਲਾਂ ਸਤਾਰਾਂ ਸਾਲ ਹੋ ਗਏ ਆ, ਇਹਨਾਂ ਸਾਰਾ ਵੀਹ ਵੀਹ ਸਾਲ ਹੋ ਗਏ ਕੰਮ ਕਰਦੇ ਆ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਅੱਛਾ।
ਸੌ ਰੁਪਏ ਦਿਹਾੜੀ ਵਿੱਚ ਅਸੀਂ ਕੰਮ ਕਰਦੇ ਹਾਂ ਸਾਰਾ। ਇਹੀ ਮਤਲਬ ਕਿ ਸਵੇਰੇ ਨੌ ਵਜੇ ਆਉਂਦੇ ਹਾਂ, ਸਾਢੇ ਤਿੰਨ ਤਿੰਨ ਵਜੇ ਤੱਕ ਸਾਨੂੰ ਡਿਊਟੀ ਦਿੱਤੀ ਜਾਂਦੀ ਹੈ ਤੇ ਸਾਨੂੰ ਸੌ ਰੁਪਿਆ ਮਤਲਬ ਕਿ ਸੈਲਰੀ, ਅੱਜ ਕੱਲ੍ਹ ਤੇ ਸੌ ਰੁਪਿਆ ਕੁਛ ਵੀ ਨਹੀਂ ਹੈਗਾ ਇਸ ਜ਼ਮਾਨੇ ਵਿੱਚ, ਠੀਕ ਹੈ ਨੀ ਭਾਜੀ? ਤੇ ਇਹੀ ਸਰਕਾਰ ਅੱਗੇ ਮੰਗ ਹੈ ਕਿ ਸਾਡੀ ਸੈਲਰੀ ਵਧਾਈਆਂ ਜਾਣ, ਕਿ ਜਾਂ ਤੇ ਸਾਨੂੰ ਪੱਕਾ ਕਰੋ ਜਾਂ ਸਾਡੀ ਸੈਲਰੀ ਵਧਾਓ, ਕਿਉਂਕਿ ਤਿੰਨ ਹਜ਼ਾਰ ਵਿੱਚ ਸਾਨੂੰ ਸਾਡਾ ਘਰ ਦਾ ਗੁਜ਼ਾਰਾ ਹੁੰਦਾ ਹੀ ਨਹੀਂ ਹੈਗਾ। ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਪਿਆ ਗੁਜ਼ਾਰਾ, ਕਿਉਂਕਿ ਇੰਨਾ ਮੀਂਹ ਕਣੀ, ਇੰਨੀ ਗਰਮੀ, ਜੁਲਾਈ ਮਹੀਨੇ ਕਿੰਨੀ ਗਰਮੀ ਹੁੰਦੀ ਆ।
ਪਸੀਨੇ ਸਾਡੇ
ਅਸੀਂ ਭੱਠੀਆਂ ਅੱਗੇ ਬਹਿ ਕੇ ਰੋਟੀਆਂ ਪਕਾਉਂਦੀਆਂ ਵਾ, ਇੰਨੇ ਸਾਡੇ ਪਸੀਨੇ, ਅਸੀਂ ਇੰਨਾ ਪਸੀਨਾ ਸਾਨੂੰ ਮਤਲਬ ਸਾਡੇ ਚੋਂਦੇ ਨੇ, ਹਨਾ?
ਚਾਰ ਪੰਜ ਸੌ ਬੱਚਾ ਸਾਡੇ ਸਕੂਲ ਦੇ ਵਿੱਚ, ਰੋਟੀ ਬਣਾਉਂਦੇ ਨੇ ਬੱਚਿਆਂ ਦੀ।
ਤੇ ਇੰਨਾ ਨਹੀਂ ਕਹਿੰਦੇ ਕਿ ਚਲੋ ਤੁਸੀਂ ਮਤਲਬ ਕਿ ਤੁਹਾਡੀ ਸੈਲਰੀ ਸੌ ਰੁਪਈਆ ਏ।
ਸਾਡੀ ਮਿਹਨਤ ਦਾ ਸਾਨੂੰ ਫਲ ਨਹੀਂ ਮਿ- ਮਿਲਿਆ ਜਾਂਦਾ ਸਾਨੂੰ।
ਹਾਂਜੀ, ਇੱਕ ਦਿਨ ਸਾਨੂੰ ਇਹ ਕਿ ਭਗਵੰਤ ਮਾਨ ਨੂੰ ਚਾਹੀਦਾ ਇੱਕ ਦਿਨ ਸਾਡੇ ਸਕੂਲ ਆ ਕੇ ਦੇਖੇ ਸਹੀ ਕਿੰਨੀ ਗਰਮੀ 'ਚ ਅਸੀਂ ਕੰਮ ਕਰਦੇ ਆ, ਕਿੱਥੇ ਬਹਿ ਕੇ ਅਸੀਂ ਰੋਟੀਆਂ ਪਕਾਉਂਦੀਆਂ ਵਾ। ਉਹਨੇ ਤਾਂ ਆਪਣੀ ਏਸੀ ਥੱਲੇ ਬਹਿ ਕੇ ਤੇ ਕਹਿ ਦੇਣਾ ਹਾਂ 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 ਮੈਂ ਕਰ ਦਾਂਗਾ, ਕਰ ਦਾਂਗਾ, ਪਰ ਉਹਨੇ ਇਧਰੋਂ ਸੁਣਨਾ, ਇਧਰੋਂ ਕੱਢ ਦੇਣਾ। ਹੱਸਣ ਦੀ ਤੇ ਕੋਈ ਗੱਲ ਨਹੀਂ ਹੈਗੀ।
ਜਿਹੜਾ ਭਗਵੰਤ ਮਾਨ ਹੈ, ਉਹ ਵੀ ਜਿਹੜੇ ਕਿ ਮਾਨ ਟੀਚਰ ਵੱਲੋਂ, ਉਹਨਾਂ ਦੇ ਮਦਰ ਹੀ ਟੀਚਰ ਸੀਗੇ ਗਵਰਨਮੈਂਟ, ਉਹ ਤੋਂ ਕਹਿੰਦੇ ਸੀਗੇ ਕਿ ਅਸੀਂ ਆਮ ਲੋਕਾਂ ਦੇ ਘਰਾਂ ਤੇ ਰਹਿਣ ਵਾਲੇ ਆ, ਆਮ ਲੋਕਾਂ ਦੇ ਨਾਲ ਖੜੇ ਆ।
ਹਾਂਜੀ ਹਾਂਜੀ, ਜੋ ਵੀ ਸੀ। ਹਾਂਜੀ
ਤੇ ਤੁਸੀਂ ਅੱਜ ਜਾ ਰਹੇ ਸੀ ਤੇ ਰੋਕਿਆ ਗਿਆ, ਕੀ ਕਾਰਨ ਸੀ?
ਹਾਂਜੀ,
ਤੇ ਹੁਣ ਕਿਉਂ ਨਹੀਂ ਬਾਹਰ ਆਂਦਾ ਆਮ ਲੋਕਾਂ ਦੀ
ਨਹੀਂ ਤਾਂ ਹੁਣ ਬਾਹਰ ਆਵੇ ਨਾ,
ਰਸਤਾ ਬੰਦ ਕੀਤਾ ਹੋਇਆ ਹੁਣ ਜਾਣ।
ਸੁਣੇ ਤੇ ਸਹੀ।
ਹੁਣ ਬਾਹਰ ਆਵੇ, ਸਾਡੇ ਨਾਲ ਕਰੇ ਗੱਲ, ਸਾਡੀਆਂ ਜ਼ਰੂਰਤਾਂ ਸਾਨੂੰ ਸੁਣੇ, ਸਾਡੀ ਵੀ ਅਪ- ਅਪੀਲ।
ਅੱਜ ਦੀ ਸਰਕਾਰ ਬਣਨੀ ਚਾਹੁੰਦੀ ਸੀ ਤਾਂ ਸਾਨੂੰ ਕਹਿੰਦੇ ਤੁਹਾਡੀ ਤਨਖਾਹ ਦਾ ਵਾਧਾ ਕਰਾਂਗਾ, ਵਾਧਾ ਕਰਿਆ ਜਾਵਾਂਗਾ।
ਹਾਂਜੀ, ਮਗਰੋਂ ਮਗਰੋਂ ਆਰਡਰ ਦੇ ਦਿੰਦੇ ਨੇ, ਇੰਨਾ ਰਾਸ਼ਨ ਭੇਜ ਦਿੱਤਾ ਵੇ, ਇੰਨਾ ਰਾਸ਼ਨ, ਰਾਸ਼ਨ ਵਾਸਤੇ ਪੈਸੇ ਨੇ ਗੋਦਾਮਾਂ ਵਿੱਚ ਸੜਨ ਵਾਸਤੇ, ਸਾਡੀ ਤਨਖਾਹ ਦੇ ਪੈਸੇ ਹੈ ਨੀ। ਤੂੰ ਨੌਕਰੀਆਂ ਦੇਈ ਜਾਂਦਾ ਲੋਕਾਂ ਨੂੰ, ਨੌਕਰੀਆਂ ਦੇ ਪੈਸੇ ਨੇ, ਸਾਡੀ ਤਨਖਾਹ ਦੇ ਪੈਸੇ ਹੈ ਨੀ।
ਕਿੰਨੀਆਂ ਕੁ ਨੌਕਰੀਆਂ ਮਿਲੀਆਂ ਤੁਹਾਡੇ ਅਕੋਰਡਿੰਗ?
ਕਿਸੇ ਨੂੰ ਨਹੀਂ, ਝੂਠ ਲਾਰੇ ਲਾਂਦਾ, ਐਨੇ ਤੁਹਾਨੂੰ ਮੈਂ ਹਜ਼ਾਰ ਰੁਪਈਆ ਪਾਵਾਂਗਾ। ਕੀ ਪਾਇਆ ਅਜੇ ਤੱਕ? ਹੁਣ ਦਸ ਲੱਖ ਦਾ ਬੀਮਾ ਕਰਾਂਗਾ, ਅਸੀਂ ਮਰਾਂਗੇ ਤਾਂ ਸਾਨੂੰ ਪੈਸੇ ਦੇਂਗਾ? ਬੰਦਾ ਪੁੱਛੇ, ਤਿੰਨ ਹਜ਼ਾਰ ਤੇ ਤੂੰ ਸਾਨੂੰ ਟਾਈਮ ਨਾਲ ਦਿੰਦਾ ਨਹੀਂ। ਇਹ ਇੱਕ ਤਰੀਕ ਤੋਂ ਲੈ ਕੇ ਬਾਰਾਂ ਤੱਕ ਸਾਡੀ ਸੈਲਰੀ ਨਹੀਂ ਪੈਂਦੀ, ਪੰਦਰਾਂ ਤੱਕ ਸਾਡੀ ਸੈਲਰੀ ਨਹੀਂ ਪੈਂਦੀ। ਤਿੰਨ ਹਜ਼ਾਰ ਤੇ ਕੋਈ ਇੱਕ ਤਰੀਕ ਤੇ ਦਿੱਤਾ ਨਹੀਂ ਜਾਂਦਾ। ਜਾਂ ਤਾਂ ਸਾਡੀ ਤਨਖਾਹ ਵਧਾ ਤੇ ਜਾਂ ਤਾਂ ਸਾਡੀ ਮਿਡ ਡੇ ਮੀਲ ਬੰਦ ਕਰੋ ਸਾਰੇ ਸਕੂਲਾਂ 'ਚ। ਬਸ ਇੱਕੋ ਬੇਨਤੀ ਹੈ, ਅਸੀਂ ਮਿਡ ਡੇ ਮੀਲ ਨਹੀਂ ਬਣਾਉਣ ਦੇਣਾ ਕਿਸੇ ਵੀ ਸਕੂਲ ਵਿੱਚ। ਜਿੱਦਣ ਸਾਡੀ ਮੰਗਾਂ ਪੂਰੀਆਂ ਹੋਣਗੀਆਂ ਤਾਂ ਉਦਣ ਮਿਡ ਡੇ ਮੀਲ ਬਣੇਗਾ। ਹੁਣ ਦੁਬਾਰਾ ਕੋਈ ਰੈਲੀ ਹੋਏਗੀ, ਸਾਡੇ ਵਿੱਚ ਕੋਈ ਰੈਲੀ 'ਚ ਨਹੀਂ ਆਏਗਾ, ਕਿਉਂਕਿ ਸਾਡੀ ਅੱਜ ਸੁਣਵਾਈ ਨਹੀਂ ਕਿਸੇ ਨੇ ਕਰਨੀ। ਤੇ ਆਈਏ ਤੇ ਧੁੱਪਾਂ ਸੇਕਣ ਆਉਣਾ ਤੇ ਜਾਂ ਤੇ ਕਿਰਾਇਆ ਲਾਉਣ ਆਉਣਾ, ਉਹ ਵੀ ਅਸੀਂ ਪੱਲਿਓ ਲਾਣੇ, ਸਾਨੂੰ ਕਿਸੇ ਨੇ ਨਹੀਂ ਦੇਣੇ ਪੈਸੇ। ਸਾਡੀ ਮੈਡਮਾਂ ਕਹਿੰਦੀ ਮਰਜ਼ੀ ਜਾਣਾ ਜਾਓ, ਨਹੀਂ ਤੇ ਰਹਿਣ ਦਿਓ, ਕਿਉਂਕਿ ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਹਾਂਜੀ ਸਰ, ਆਪਣਾ ਨਾਮ, ਡੈਜ਼ਿਗਨੇਸ਼ਨ ਦੱਸ ਦਿਓ।
ਮੇਰਾ ਨਾਮ ਕਸ਼ਮੀਰ ਸਿੰਘ ਘੁਗਸ਼ੋਰ, ਸੂਬਾ ਪ੍ਰੈਸ ਸਕੱਤਰ, ਪੇਂਡੂ ਮਜ਼ਦੂਰ ਯੂਨੀਅਨ ਪੰਜਾਬ।
ਅੱਜ ਜਿਹੜਾ ਇਸ ਥਾਂ ਦੇ ਉੱਤੇ ਇੱਕ ਰੱਖ ਨੂੰ ਭੇਟ ਹੋਇਆ, ਕੀ ਕਾਰਨ ਹੈ, ਥੋੜਾ ਦੱਸ ਦਿਓ ਕੀ ਗੱਲ ਹੈ?
ਇਹ ਕੇਂਦਰ ਦੀ ਸਰਕਾਰ ਜਿਹੜੇ ਮਜ਼ਦੂਰਾਂ ਨੇ, ਮੁਲਾਜ਼ਮਾਂ ਨੇ ਲੰਬੀ ਲੜਾਈ ਲੜ ਕੇ, ਵੱਡੀਆਂ ਕੁਰਬਾਨੀਆਂ ਦੇ ਕੇ, ਆਪਦੀਆਂ ਜਾਨਾਂ ਵਾਰ ਕੇ ਕਾਨੂੰਨ ਜਿਹੜੇ ਆਪਦੇ ਕੁਝ ਭਲਾਈ ਲਈ ਬਣਾਏ ਸੀ, ਔਰ ਉਹ ਕਾਨੂੰਨ ਜਿਹਦੇ ਵਿੱਚ ਕੋਈ ਤਨਖਾਹਾਂ ਦਾ, ਜੇ ਕਿਤੇ ਕੰਮ ਕੀਤਾ ਉਹਦਾ ਕੋਈ ਪੈਸਾ ਮਾਰ ਲਿਆ ਤੇ ਉਹਦਾ ਹੱਕ ਲੈਣ ਲਈ ਜਿਹੜਾ ਕੋਈ ਲੇਬਰ ਕੋਰਟ ਦੇ ਵਿੱਚ ਜਾ ਸਕਦੇ, ਲੇਬਰ ਦਫ਼ਤਰਾਂ 'ਚ ਜਾ ਸਕਦੇ ਸੀ, ਔਰ ਉਹ ਸਾਰਾ ਜਿਹੜਾ ਦਰਸ਼ਕ ਬਣਾਇਆ ਜਾ ਰਿਹਾ ਲੇਬਰ ਡਿਪਾਰਟਮੈਂਟ ਨੂੰ। ਕੋਈ ਕੰਮ ਦੀ ਸੁਰੱਖਿਆ ਨਹੀਂ ਹੈਗੀ। ਕੰਮ ਦੀ ਸੁਰੱਖਿਆ ਵਾਲਾ ਕਾਨੂੰਨ ਸੀ, ਉਹ ਸਾਰੇ ਖਤਮ ਕਰਕੇ ਚਾਰ ਕੋਡਾਂ 'ਚ ਜਿਹੜਾ ਉਹਨਾਂ ਨੂੰ ਬਦਲ ਦਿੱਤਾ ਮੋਦੀ ਸਰਕਾਰ ਨੇ। ਔਰ ਉਹ ਕਾਨੂੰਨ ਜਿਹੜੇ ਆ ਪਹਿਲੋਂ ਹੁਣ ਤੱਕ ਜੇ ਲਾਗੂ ਨਹੀਂ ਕਰ ਸਕੇ ਤੇ ਲੋਕਾਂ ਦਾ ਜਿਹੜਾ ਦਬਾਅ ਆ, ਮੂਵਮੈਂਟ ਆ, ਉਹਦਾ ਕਰਕੇ ਸਰਕਾਰ ਮਜਬੂਰਨ ਉਹਨਾਂ ਨੂੰ ਲਾਗੂ ਨਹੀਂ ਕਰ ਸਕੀ। ਪਰ ਹੁਣ ਇਹਨਾਂ ਨੇ ਕਿਹਾ ਕਿ ਇੱਕ ਅਪ੍ਰੈਲ ਉੱਨੀ ਸੌ ਵੀਹ ਸੌ ਛੱਬੀ ਦੇ ਵਿੱਚ ਅਸੀਂ ਉਹ ਚਾਰ ਕੋਡ ਲਾਗੂ ਕਰਨੇ ਆ, ਜਿਹਦੇ ਵਿਰੋਧ ਦੇ ਵਿੱਚ ਜਿਹੜੀ ਅੱਜ ਇਹ ਹੜਤਾਲ ਦਾ ਜਿਹੜਾ ਪੂਰੇ ਦੇਸ਼ ਵਿਆਪੀ ਟ੍ਰੇਡ ਯੂਨੀਅਨਾਂ ਨੇ ਸੱਦਾ ਦਿੱਤਾ ਸੀ, ਔਰ ਉਹਦੀ ਸਪੋਰਟ ਦੇ ਵਿੱਚ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਔਰਤਾਂ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ, ਵਿਦਿਆਰਥੀਆਂ ਦੀਆਂ, ਨੌਜਵਾਨਾਂ ਦੀਆਂ ਸਾਰੀਆਂ ਤਮਾਮ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਇਹ ਪ੍ਰੋਟੈਸਟ ਜਿਹੜਾ ਸਾਰੇ ਦੇਸ਼ ਦੇ ਵਿੱਚ ਕੀਤਾ ਜਾ ਰਿਹਾ। ਔਰ ਇਸ ਮੌਕੇ ਜਿੱਥੇ ਅਸੀਂ ਕਿਰਤ ਕੋਡ ਜਿਹੜੇ ਆ ਉਹਨੂੰ ਰੱਦ ਕਰਕੇ ਪਹਿਲੇ ਕਿਰਤ ਕਾਨੂੰਨ ਜਿਹੜੇ ਆ ਬਹਾਲ ਕਰਨ ਦੀ ਗੱਲ, ਔਰ ਉਹਦੇ ਵਿੱਚ ਚਾਹੇ ਆਸ਼ਾ ਵਰਕਰ ਹੋਣ, ਮਿਡ ਡੇ ਮੀਲ ਕਾਮੇ ਹੋਣ, ਚਾਹੇ ਹੋਰ ਕੱਚੇ ਕਾਮੇ ਆ, ਵੀ ਉਹਨਾਂ ਕਾਮਿਆਂ ਨੂੰ ਜਿਹੜਾ ਉਹ ਪੱਕੇ ਕਰਕੇ ਮੁਲਾਜ਼ਮਾਂ ਦੇ ਬਰਾਬਰ ਜਿਹੜੀ ਉਹਨਾਂ ਨੂੰ ਤਨਖਾਹ ਬਣਦੇ ਜਿਹੜੇ ਆ ਲਾਭ ਜਿਹੜੇ ਉਹ ਦੇਣ ਦੀ ਮੰਗ ਕਰ ਰਹੇ ਆ। ਔਰ ਉੱਥੇ ਹੀ ਅਸੀਂ ਜਿਹੜੇ ਆ ਜਿੱਥੇ ਬਿਜਲੀ ਸੋਧ ਬਿੱਲ ਜਿਹੜਾ ਲਿਆਂਦਾ ਜਾ ਰਿਹਾ, ਜਿਨ੍ਹਾਂ ਘਰਾਂ ਦੇ ਬਿੱਲ ਜਿਹੜੇ ਆ ਦੁਬਾਰਾ ਉਹ ਲੱਗਣ ਜਾ ਰਹੇ ਆ, ਔਰ ਉਹ ਬਿੱਲ ਨਾ ਲੱਗਣ, ਉਹ ਬਿਜਲੀ ਸੋਧ ਬਿੱਲ ਜਿਹੜਾ ਵੀਹ ਸੌ ਪੱਚੀ ਆ ਉਹਨੂੰ ਫੌਰੀ ਤੌਰ ਤੇ ਰੱਦ ਕੀਤਾ ਜਾਵੇ, ਔਰ ਇਸੇ ਤਰ੍ਹਾਂ ਜਿਹੜਾ ਮਨਰੇਗਾ ਕਾਨੂੰਨ ਹੈ ਉਹ ਬਹਾਲ ਹੋਵੇ, ਔਰ ਇਸੇ ਤਰ੍ਹਾਂ ਜਿਹੜਾ ਜਿਹੜਾ ਬੀਜ ਬਿੱਲ ਲਿਆਂਦਾ ਜਾ ਰਿਹਾ ਉਹ ਬਹਾਲ ਜਿਹੜਾ ਉਹ ਰੱਦ ਹੋਵੇ। ਇਸੇ ਤਰ੍ਹਾਂ ਜਿਹੜਾ ਭਾਰਤ ਸਰਕਾਰ ਨੇ ਜਿਹੜਾ ਅਮਰੀਕਾ ਦੀਆਂ ਸ਼ਰਤਾਂ ਤੇ ਜਿਹੜੇ ਮੁਕਤ ਵਪਾਰ ਦਾ ਸਮਝੌਤਾ ਜਿਹੜਾ ਕੀਤਾ, ਔਰ ਉਹ ਫੌਰੀ ਤੌਰ ਤੇ ਜਿਹੜਾ ਉਹ ਰੱਦ ਕੀਤਾ ਜਾਵੇ। ਔਰ ਇਹ ਮੰਗਾਂ ਜਿਹੜੀਆਂ ਅੱਜ ਉਹਨਾਂ ਨੂੰ ਲੈ ਕੇ ਸਾਂਝੇ ਰੂਪ ਦੇ ਵਿੱਚ ਜਿਹੜੇ ਆ ਉਹ ਪ੍ਰਦਰਸ਼ਨ ਕਰ ਰਹੇ। ਅਸੀਂ ਹੁਣ ਇੱਥੋਂ ਇਕੱਠੇ ਹੋ ਕੇ ਜਿਹੜੇ ਆ ਸ਼ਹਿਰ ਦੇ ਵਿੱਚ ਮਾਰਚ ਕਰ ਰਹੇ ਸੀ, ਪਰ ਹੈਰਾਨੀ ਦੀ ਗੱਲ ਆ, ਦੁੱਖ ਵਾਲੀ ਗੱਲ ਆ ਕਿ ਇੱਕ ਪਾਸੇ ਭਗਵੰਤ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਅੱਜ ਦੀ ਹੜਤਾਲ ਦਾ ਜਿਹੜਾ ਸਮਰਥਨ ਕੀਤਾ ਸੀ, ਸਾਰੇ ਮੀਡੀਆ ਦੇ ਵਿੱਚ ਹੈਗਾ ਕਿ ਅਸੀਂ ਸਪੋਰਟ ਕਰ ਰਹੇ ਹਾਂ, ਤੇ ਦੂਜੇ ਪਾਸੇ ਆ ਨਾਲ ਹੀ ਜਿਹੜਾ ਮੁੱਖ ਮੰਤਰੀ ਜਿਹੜਾ ਪਬਲਿਕ ਮਿਲਣੀ ਕਰਨ ਆ ਰਿਹਾ ਔਰ ਅਸੀਂ ਜਿਹੜਾ ਉਧਰ ਨੂੰ ਜਾ ਰਹੇ ਹਾਂ। ਚੰਗੀ ਗੱਲ ਤੇ ਮੁੱਖ ਮੰਤਰੀ ਨੂੰ ਇੱਥੇ ਲੋਕਾਂ ਦੇ ਵਿੱਚ ਆਉਣਾ ਚਾਹੀਦਾ, ਪਬਲਿਕ ਕਿੱਥੇ ਬੈਠੀ ਆ? ਜੇ ਮਿਲਣੀ ਕਰਨੀ ਪਬਲਿਕ ਨਾਲ ਤਾਂ ਪਬਲਿਕ ਨਾਲ ਆ ਕੇ ਇੱਥੇ ਮਿਲਣੀ ਕਰੋ, ਪਰ ਇੱਥੇ ਮਿਲਣੀ ਕਰਨ ਦੀ ਥਾਂ ਉਹ ਪੁਲਿਸ ਦੀ ਮਿਲਣੀ ਕਰਾਈ ਆ ਔਰ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਸੜਕ ਦੇ ਵਿਚਕਾਰ ਲਗਾ ਕੇ ਭਾਰੀ ਬੈਰੀਕੇਡਿੰਗ ਕਰਕੇ ਜਿਹੜਾ ਔਰ ਸਾਨੂੰ ਜਿਹੜਾ ਉਹ ਇੱਥੇ ਜਬਰੀ ਜਿਹੜਾ ਰੋਕ ਕੇ ਮੁਜ਼ਾਹਰਾ ਕਰਨ ਤੋਂ ਰੋਕਿਆ ਗਿਆ। ਔਰ ਇਸ ਤੋਂ ਆਪਾਂ ਸਮਝ ਸਕਦੇ ਹਾਂ ਕਿ ਭਗਵੰਤ ਮਾਨ ਜਿਹੜੀ ਸਰਕਾਰ ਆ ਉਹ ਮਜ਼ਦੂਰਾਂ ਦੇ, ਕਿਸਾਨਾਂ ਦੇ, ਹੋਰ ਜਿਹੜੇ ਗ- ਗਰੀਬ ਤਬਕੇ ਆ ਉਹਨਾਂ ਦੇ ਹੱਕ ਦੇ ਵਿੱਚ ਕਿੰਨਾ ਕੁ ਹੈਗੀ ਆ, ਕਿੰਨਾ ਕੁ ਆਮ ਆਦਮੀ ਦੇ ਹੱਕ ਦੇ ਵਿੱਚ ਆ। ਇਸ ਕਰਕੇ ਉਹ ਢੋਂਗ ਜਿਹੜਾ ਜ਼ਰੂਰ ਉਹਨੇ ਕੀਤਾ ਕਿ ਅੱਜ ਦੀ ਹੜਤਾਲ ਦਾ ਸਪੋਰਟ ਕਰਦੇ ਆ, ਪਰ ਅਮਲ ਦੇ ਵਿੱਚ, ਹਕੀਕਤ ਦੇ ਵਿੱਚ ਜਿਹੜੀ ਭਗਵੰਤ ਮਾਨ ਸਰਕਾਰ ਆ ਉਹ ਬਿਲਕੁਲ ਕੇਂਦਰ ਵਾਂਗ ਉਹਦੇ ਨਕਸ਼ੇ ਕਦਮਾਂ ਤੇ ਜਿਹੜੇ ਚੱਲ।